ਦਲਜੀਤ ਸਿੰਘ ਜੀ, ਯੂਕੇ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਂਦੀ ਹੈ। ਯੂਕੇ ਦੇ ਜੰਪਲ ਇੱਕ ਪੰਜਾਬੀ ਨੌਜਵਾਨ ਗੁਰਵਿੰਦਰ ਸਿੰਘ ਜੋਹਲ ਦਾ ਕਤਲ ਹੋ ਜਾਂਦਾ ਹੈ। ਕਿਉਂ ਕਤਲ ਹੁੰਦਾ, ਇਸ ਪਿੱਛੇ ਦੇ ਕੀ ਕਾਰਨ ਨੇ? ਕਾਫੀ ਕਹ ਲਓ ਕਿ ਚੰਗਾ ਇਹਨਾਂ ਦਾ ਕਾਰੋਬਾਰ ਸੀ ਇਸ ਨੌਜਵਾਨ ਦਾ, ਜਿਸ ਦੇ ਨਾਲ ਪੂਰੀ ਪੰਜਾਬੀ ਕਮਿਊਨਿਟੀ ਯੂਕੇ ਵਿੱਚ ਕਾਫੀ ਸੋਗ ਹੈ। ਕੀ ਕਾਰਨ ਹੈ ਇਸ ਨੌਜਵਾਨ ਦੇ ਕਤਲ ਦਾ ਜੀ?
ਜੀ ਬਿਲਕੁਲ ਬਿਲਕੁਲ, ਇੰਗਲੈਂਡ ਤੋਂ ਬੜੀ ਦੁਖਦਾਈ ਖਬਰ ਜਿਹੜੀ ਉਹ ਸਾਹਮਣੇ ਆ ਰਹੀ ਹੈ। ਇੱਕ ਆਪਾਂ ਕਹੀਏ ਵੀ ਇੱਕ ਜਵਾਨ ਜਹਾਨ ਨੌਜਵਾਨ ਗੁਰਵਿੰਦਰ ਸਿੰਘ ਜੌਹਲ, ਜਿਹਦਾ ਕਤਲ ਕਰ ਦਿੱਤਾ ਜਾਂਦਾ ਹੈ ਬਿਨਾਂ ਵਜ੍ਹਾ ਤੋਂ। ਸੋ ਗੁਰਵਿੰਦਰ ਸਿੰਘ ਜੌਹਲ ਬਾਰੇ ਦੱਸਿਆ ਜਾਂਦਾ ਵੀ ਬੜੇ ਐਸਟੈਬਲਿਸ਼ਡ ਕਾਰੋਬਾਰੀ ਸੀ, ਉਹਨਾਂ ਦਾ ਪ੍ਰਾਪਰਟੀ ਦੇ ਵਿੱਚ ਵੀ ਕੰਮਕਾਰ ਸੀ, ਉਹਨਾਂ ਦੇ ਰੈਸਟੋਰੈਂਟ ਸੀ ਇੱਥੇ ਲੋਕਲ ਹੀ, ਆਪਾਂ ਕਹੀਏ ਬਰਮਿੰਘਮ ਦੇ ਆਲੇ ਦੁਆਲੇ ਉਹਨਾਂ ਦਾ ਕਾਫੀ ਜ਼ਿਆਦਾ ਜਿਹੜਾ ਬਿਜ਼ਨਸ ਸੀਗਾ। ਤੇ ਉਹ ਡਰਬੀ ਸ਼ਹਿਰ ਦੀ ਇੱਕ ਬੈਂਕ ਦੀ ਬ੍ਰਾਂਚ ਦੇ ਵਿੱਚ ਜਾਂਦੇ ਆ ਤੇ ਜਿੱਥੇ ਦੋ ਜਾਣੇ ਜਿਹੜੇ ਨੇ ਉਹਨਾਂ ਦੇ ਸਟੈਬਿੰਗ ਕਰਕੇ, ਚਾਕੂ ਮਾਰ ਕੇ ਉਹਨਾਂ ਨੂੰ ਜ਼ਖਮੀ ਕਰ ਦਿੰਦੇ ਨੇ। ਉਸ ਤੋਂ ਬਾਅਦ ਏਅਰ ਐਂਬੂਲੈਂਸ ਆਉਂਦੀ ਹੈ, ਉਹਨਾਂ ਨੂੰ ਲੈ ਜਾਂਦੀ ਹੈ, ਪਰ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਹੋਇਆਂ ਆਪਣੇ ਸਵਾਸ ਜਿਹੜੇ ਨੇ ਉਹ ਛੱਡ ਜਾਂਦੇ ਨੇ। ਸੋ ਇਸ ਦੇ ਨਾਲ ਸਾਰੀ ਕਮਿਊਨਿਟੀ, ਆਪਾਂ ਕਹਿ ਲਈਏ ਸਾਰੀ ਕਮਿਊਨਿਟੀ ਇਸ ਵੇਲੇ ਰੋਸ ਦੇ ਵਿੱਚ ਹੈ, ਦੁੱਖ ਦੇ ਵਿੱਚ ਵੀ ਹੈ ਕਿ ਭਾਈ ਬਣ ਕੀ ਰਿਹਾ। ਇੱਕ ਨੌਜਵਾਨ ਜਿਹਨੇ ਇੰਨੀ ਮਿਹਨਤ ਕਰਕੇ ਆਪਣੇ ਕਾਰੋਬਾਰ ਸੈਟਲ ਕੀਤੇ, ਆਪਣਾ ਹੋਰ ਵੀ ਕੰਮਕਾਰ ਜਿਹੜੇ ਆ ਉਹ ਚਲਾ ਰਿਹਾ ਸੀ। ਉਹਨਾਂ ਦੇ ਦੋਸਤ ਦੱਸਦੇ ਨੇ ਕਿ ਬਹੁਤ ਕਾਈਂਡ, ਬੜੇ ਵਧੀਆ ਸੁਭਾਅ ਦਾ ਮਾਲਕ ਗੁਰਵਿੰਦਰ ਸਿੰਘ ਜੌਹਲ ਸੀ ਤੇ ਹੋਰ ਆਲੇ ਦੁਆਲੇ ਕਮਿਊਨਿਟੀ ਦੇ ਵਿੱਚ ਵੀ ਜਿੱਥੇ ਜਿੱਥੇ ਵਿਚਰਦੇ ਸੀ। ਟਿਕਟੌਕ ਦੇ ਉੱਤੇ ਅੱਜ ਉਹ ਉਹਨਾਂ ਦੀਆਂ ਸਾਰੀਆਂ ਵੀਡੀਓਜ਼ ਜਿਹੜੀਆਂ ਨੇ ਉਹ ਛਾਈਆਂ ਹੋਈਆਂ, ਉਹਨਾਂ ਬਾਰੇ ਗੱਲ ਹੋ ਰਹੀ ਹੈ। ਸਿਰਫ ਪੰਜਾਬੀ ਕਮਿਊਨਿਟੀ ਨਹੀਂ, ਗੋਰੇ ਵੀ ਉਹਦੇ ਉੱਤੇ ਗੱਲ ਕਰ ਰਹੇ ਨੇ ਕਿ ਭਾਈ ਬਹੁਤ ਮਾੜਾ ਹੋਇਆ। ਤੇ ਮੈਂ ਤੁਹਾਨੂੰ ਦੱਸ ਦਵਾਂ ਕਿ ਇੰਗਲੈਂਡ ਦੇ ਵਿੱਚ ਹੁਣ ਨਿਤ ਦਿਨ ਸਟੈਬਿੰਗ ਦੀਆਂ ਘਟਨਾਵਾਂ ਜਿਹੜੀਆਂ ਨੇ ਉਹ ਸੁਣਨ ਨੂੰ ਮਿਲਦੀਆਂ ਰਹਿੰਦੀਆਂ। ਆਮ ਤੌਰ ਤੇ ਕਿਹਾ ਜਾਂਦਾ ਸੀ ਵੀ ਇੰਗਲੈਂਡ ਜਿਹੜਾ ਹੈਗਾ ਉਹ ਬਹੁਤ ਸੇਫ ਹੈ, ਪਰ ਅੱਜ ਕੱਲ੍ਹ ਦੇ ਹਾਲਾਤ ਕੀ ਬਣੇ ਹੋਏ ਆ, ਟੀਨੇਜਰ ਜੇਬਾਂ ਦੇ ਵਿੱਚ ਚਾਕੂ ਰੱਖ ਕੇ ਘੁੰਮਦੇ ਆ। ਸੋ ਉਹ ਕੀ ਕਰਦੇ ਆ ਕਿ ਬਿਨਾਂ ਗੱਲ ਤੋਂ ਜਾਂ ਛੋਟੀ-ਮੋਟੀ ਗੱਲ ਤੋਂ ਸਟੈਬ ਕਰ ਦਿੰਦੇ ਨੇ, ਕਤਲ ਹੋ ਜਾਂਦਾ, ਮਾਰੇ ਜਾਂਦੇ ਨੇ। ਪਿਛਲੇ ਸਮੇਂ ਦੇ ਵਿੱਚ ਵੀ ਇੱਕ ਪੰਜਾਬੀ ਬੱਚਾ ਜਿਹੜਾ ਹੈਗਾ ਉਹਨੂੰ ਸਟੈਬ ਕਰ ਦਿੱਤਾ ਗਿਆ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਲਗਾਤਾਰ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ। ਸੋ ਗੁਰਵਿੰਦਰ ਸਿੰਘ ਜੋਹਲ ਨੂੰ ਇੱਕ ਬੈਂਕ ਦੇ ਵਿੱਚ ਜਿਹੜਾ ਹੈਗਾ ਚਾਕੂ ਮਾਰਿਆ ਗਿਆ, ਉਸ ਤੋਂ ਬਾਅਦ ਉਹਦੀ ਮੌਤ ਹੋ ਜਾਂਦੀ ਹੈ ਤੇ ਪੁਲਿਸ ਨੇ ਦੋ ਬੰਦੇ ਜਿਹੜੇ ਨੇ ਉਹ ਚਾਰਜ ਕੀਤੇ ਆ। ਹਾਲੇ ਤੱਕ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਨਹੀਂ ਕੀਤਾ ਗਿਆ। ਜਿਸ ਦਿਨ ਪੇਸ਼ ਕੀਤਾ ਜਾਵੇਗਾ, ਉਹਨਾਂ ਨੂੰ ਸਜ਼ਾਵਾਂ ਕੀ ਮਿਲਦੀਆਂ, ਆਪਾਂ ਉਹ ਵੀ ਸਾਰੀ ਘਟਨਾ ਜਿਹੜੀ ਹੈਗੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਫਿਲਹਾਲ ਦੀ ਘੜੀ ਕਮਿਊਨਿਟੀ ਦੇ ਵਿੱਚ ਰੋਸ ਹੈ ਕਿ ਗੁਰਵਿੰਦਰ ਸਿੰਘ ਜੋਹਲ ਜਿਹੜਾ ਹੈਗਾ ਉਹ ਅਣਿਆਈ ਮੌਤ ਜਿਹੜੀ ਹੈ ਉਹਨੂੰ ਆਈ, ਬਿਨਾਂ ਵਜ੍ਹਾ ਤੋਂ ਮੌਤ ਜਿਹੜੀ ਹੈ ਉਹਨੂੰ ਆਪਣੇ ਨਾਲ ਲੈ ਗਈ ਹੈ, ਜਿਸ ਦਾ ਕੋਈ ਵੀ, ਦੇਖੋ ਗੱਲ ਇਹ ਹੁੰਦੀ ਹੈ, ਕਈ ਵਾਰ ਕੀ ਹੁੰਦਾ ਹੈ, ਬੰਦਾ ਬਿਮਾਰ ਹੁੰਦਾ ਹੈ, ਬਿਮਾਰ ਹੋਣ ਤੋਂ ਬਾਅਦ ਉਹਦਾ ਇਹ ਹੁੰਦਾ ਵੀ ਕੋਈ ਬਿਮਾਰੀ ਵੱਡੀ ਹੈ ਤੇ ਫਿਰ ਪਤਾ ਹੁੰਦਾ ਵੀ ਭਾਈ ਇਹਨੇ ਚੱਲ ਵਸਣਾ। ਦੂਜੀ ਗੱਲ ਇਹ ਹੁੰਦੀ ਕੋਈ ਐਕਸੀਡੈਂਟ ਹੋ ਗਿਆ ਤਾਂ ਚਲੋ ਉਹ ਵੀ ਪਰਮਾਤਮਾ ਦੇ ਹੱਥ ਦੇ ਵਿੱਚ ਹੀ ਹੈ। ਇਹ ਜਿਹੜੀ ਅਣਿਆਈ ਮੌਤ ਹੁੰਦੀ ਹੈ, ਇਹ ਜਿਹੜੀ ਹੈ ਇਹ ਜ਼ਿਆਦਾ ਦੁਖਦਾਈ ਹੁੰਦੀ ਹੈ ਕਿ ਤੁਸੀਂ ਭਾਈ ਤੁਹਾਨੂੰ ਪਤਾ ਹੀ ਨਹੀਂ ਹੈ, ਤੁਸੀਂ ਆਪਣੇ ਕੰਮਕਾਰ ਕਰਨ ਜਾ ਰਹੇ ਹੋ, ਤੁਹਾਨੂੰ ਕੋਈ ਆ ਕੇ ਤੇ ਪਿੱਛੋਂ ਸਟੈਬ ਕਰ ਦਿੰਦਾ, ਤੁਹਾਡੇ ਚਾਕੂ ਲੰਘਾ ਦਿੰਦਾ ਤੇ ਤੁਹਾਨੂੰ ਉੱਥੇ ਪਤਾ ਹੀ ਨਹੀਂ ਲੱਗਦਾ ਵੀ ਹੁਣ ਬਣਨਾ ਕੀ ਹੈ, ਜਾਂ ਤਾਂ ਡੈਥ ਹੋ ਜਾਂਦੀ ਹੈ ਜਾਂ ਫਿਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਆ। ਸੋ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਜਿਹੜੀ ਮੌਤ ਜਿਹੜੀ ਕਿਸੇ ਦੀ ਹੋਣੀ, ਉਹ ਵੀ ਜਹਾਨ ਜਹਾਨ, ਜਵਾਨ ਜਹਾਨ। ਸੋ ਤੁਹਾਨੂੰ ਇਹ ਵੀ ਦੱਸ ਦਵਾਂ, ਗੁਰਵਿੰਦਰ ਸਿੰਘ ਜੋਹਲ ਤਿੰਨ ਬੱਚਿਆਂ ਦਾ ਬਾਪ ਸੀ, ਛੋਟੇ ਛੋਟੇ ਤਿੰਨ ਬੱਚੇ ਦੱਸੇ ਜਾਂਦੇ ਆ ਉਹਨਾਂ ਦੇ, ਤੇ ਸੈਂਤੀ ਸਾਲ ਉਮਰ ਸੀ ਇਹਨਾਂ ਦੀ। ਤੇ ਜਿਹਨੇ ਸਟੈਬ ਕੀਤਾ, ਸੰਤਾਲੀ ਸਾਲ ਉਹਦੀ ਉਮਰ ਹੈ। ਉਹਦੇ ਨਾਲ ਇੱਕ ਹੋਰ ਜਾਣੇ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ, ਜਿਹਨੇ ਕਿ ਉਹਨੂੰ ਪ੍ਰਵੋਕ ਕੀਤਾ, ਭੜਕਾਇਆ ਜਾਂ ਫਿਰ ਅਸਿਸਟ ਕੀਤਾ, ਆਪਾਂ ਇਸ ਤਰ੍ਹਾਂ ਕਹਿ ਲਈਏ। ਸੋ ਫਿਲਹਾਲ ਦੀ ਇਹ ਖਬਰ ਹੈਗੀ ਹੈ, ਜਦੋਂ ਸਜ਼ਾਵਾਂ ਅਦਾਲਤ ਸੁਣਾਵੇਗੀ ਤੇ ਉਹਦੇ ਬਾਰੇ ਵੀ ਤੁਹਾਨੂੰ ਜ਼ਰੂਰ ਦੱਸਿਆ ਜਾਵੇਗਾ। ਪਰ ਅਸੀਂ ਇਸ ਵੀਡੀਓ ਦੇ ਰਾਹੀਂ ਵੀ ਆਪਣੀ ਇੰਗਲੈਂਡ ਦੇ ਵਿੱਚ ਜਾਂ ਫਿਰ ਵਿਦੇਸ਼ਾਂ 'ਚ, ਫਿਰ ਪੰਜਾਬ 'ਚ ਵੀ ਲਾ ਲਈਏ, ਸਾਡੀ ਜਿੰਨੀ ਵੀ ਕਮਿਊਨਿਟੀ ਵੱਸਦੀ ਹੈ, ਸਾਰਿਆਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਭਾਈ ਅਵੇਅਰ ਹੋ ਕੇ ਰਿਹਾ ਕਰੋ। ਦੂਸਰੀ ਗੱਲ ਇਹ ਹੈ, ਜਿਹੜੇ ਇਹ ਲੋਕ ਸਿਰਾਂ ਦੇ ਉੱਤੇ ਖੂਨ ਜਿਹੜਾ ਹੈਗਾ ਉਹ ਚੜ੍ਹਾਈ ਫਿਰਦੇ ਨੇ, ਮਤਲਬ ਕਿ ਕਿ ਉਹਨਾਂ ਨੂੰ ਕਿਸੇ ਦੀ ਜਾਨ ਦੀ ਪਰਵਾਹ ਨਹੀਂ ਹੈਗੀ, ਉਹਨਾਂ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਭਾਈ ਇੱਕ ਜਵਾਨ ਜਹਾਨ ਜਿਹੜਾ ਸਰੀਰ ਹੁੰਦਾ ਨਾ, ਜਿਹੜਾ ਬੱਤੀ, ਤੇਤੀ, ਚੌਂਤੀ, ਪੈਂਤੀ ਸਾਲ ਦਾ, ਉਹਦੇ ਉੱਤੇ ਬੜੀ ਮਿਹਨਤ ਲੱਗੀ ਹੁੰਦੀ ਹੈ। ਕਿਵੇਂ ਮਾਪੇ ਉਹਦਾ ਪਹਿਲਾ ਜਨਮ ਜਦੋਂ ਹੁੰਦਾ, ਕਿੰਨੀਆਂ ਖੁਸ਼ੀਆਂ ਘਰ 'ਚ ਮਨਾਈਆਂ ਜਾਂਦੀਆਂ, ਕਿਵੇਂ ਕਿਵੇਂ ਕਰਕੇ ਤੇ ਉਹਨੂੰ ਪਾਲ ਪੋਸ ਕੇ ਵੱਡਾ ਕੀਤਾ ਜਾਂਦਾ ਹੈ, ਕਿੰਨੀਆਂ ਖੁਸ਼ੀਆਂ ਮਨਾ ਕੇ ਤੇ ਮੁੜ ਕੇ ਉਹਦਾ ਵਿਆਹ ਕੀਤਾ ਜਾਂਦਾ ਹੈ, ਫਿਰ ਉਹਦੇ ਅੱਗੋਂ ਬੱਚੇ ਹੁੰਦੇ ਨੇ, ਮਤਲਬ ਪਰਿਵਾਰ ਕਿੰਨਾ ਖੁਸ਼ ਹੁੰਦਾ, ਬਜ਼ੁਰਗ ਮਾਪੇ ਕਿੰਨਾ ਖੁਸ਼ ਹੁੰਦੇ ਨੇ ਆਪਣੇ ਜਵਾਨ ਪੁੱਤ ਨੂੰ ਦੇਖ ਕੇ। ਤੇ ਤੁਸੀਂ ਲੋਕ, ਜਿਹੜੇ ਲੋਕ ਇਹੋ ਜਿਹੀ ਸੋਚ ਦੇ ਮਾਲਕ ਹੁੰਦੇ ਨੇ, ਤੇ ਉਹ ਮਿੰਟ ਲਾਉਂਦੇ ਆ ਕਿਸੇ ਦੀ ਜਾਨ ਲੈਣ ਲੱਗਿਆਂ। ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਇਨਸਾਨੀਅਤ ਦੇ ਉੱਤੇ ਕਲੰਕ ਨੇ, ਮੈਂ ਤਾਂ ਇਹ ਕਵਾਂਗਾ। ਸੋ ਇਹ ਨਹੀਂ ਹੋਣੀਆਂ ਚਾਹੀਦੀਆਂ। ਬਚਾਅ 'ਚ ਬਚਾਅ, ਮਾਹੌਲ ਜਿਹੜਾ ਹੈਗਾ ਅੱਜ ਕੱਲ੍ਹ ਸਹੀ ਨਹੀਂ ਹੈ। ਮੈਂ ਇਹ ਵੀ ਨਾਲ ਕਹਿਣੀ ਚਾਹੁੰਦਾ ਕਿ ਮਾਹੌਲ ਸਹੀ ਨਹੀਂ ਹੈ। ਵਿਦੇਸ਼ਾਂ ਦੇ ਵਿੱਚ ਥੋੜ੍ਹਾ ਰੇਸਿਜ਼ਮ ਵਧਿਆ, ਕਿਉਂਕਿ ਮੈਂ ਤੁਹਾਨੂੰ ਆਪਾਂ ਆਪਾਂ ਅਕਸਰ ਆਪਣੀਆਂ ਜਿਹੜੀਆਂ ਵੀਡੀਓਜ਼ 'ਚ ਗੱਲ ਕਰਦੇ ਰਹਿੰਦੇ ਹਾਂ ਕਿ ਇਮੀਗ੍ਰੇਸ਼ਨਸ ਨੂੰ ਲੈ ਕੇ, ਜਿਹੜੇ ਬਾਹਰੋਂ ਇਮੀਗ੍ਰੈਂਟਸ ਆਏ ਨੇ ਉਹਨਾਂ ਨੂੰ ਲੈ ਕੇ ਇੱਥੋਂ ਦੇ ਲੋਕ ਥੋੜ੍ਹੇ ਜ਼ਿਆਦਾ ਔਖੇ ਨਜ਼ਰ ਆ ਰਹੇ ਨੇ ਇਸ ਵੇਲੇ ਕੁਝ ਮੁਲਕਾਂ ਦੇ। ਸੋ ਉਸ ਦੇ ਬਾਅਦ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਰੇਸਿਜ਼ਮ ਦੇ ਵਿੱਚੋਂ ਵੀ ਨਿਕਲਦੀਆਂ। ਸੋ ਥੋੜ੍ਹਾ ਆਪਣਾ ਬਚਾਅ ਰੱਖਿਆ ਕਰੋ, ਕਿਸੇ ਨਾਲ ਬਹੁਤਾ ਆਰਗਿਊਮੈਂਟ ਕਰਨ ਦੀ ਲੋੜ ਨਹੀਂ ਹੈਗੀ, ਕਿਸੇ ਨਾਲ ਜਾਣ ਬੁੱਝ ਕੇ ਪੰਗੇ ਲੈਣ ਦੀ ਲੋੜ ਨਹੀਂ ਹੈ। ਆਪਣੇ ਕੰਮ ਦੇ ਨਾਲ ਮਤਲਬ ਰੱਖਣਾ ਤੇ ਠੀਕ ਠਾਕ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਜਿਹੜੀ ਉਹ ਬਸਰ ਕਰੋ, ਤੇ ਭਾਈ ਉਹਦੇ 'ਚ ਹੀ ਸਾਰਾ ਹੈਗਾ, ਉਹਦੇ ਨਾਲ ਹੀ ਇੱਕ ਵਧੀਆ ਜ਼ਿੰਦਗੀ ਤੁਸੀਂ ਜਿਉ ਸਕਦੇ ਹੋ। ਅਦਰਵਾਈਜ਼ ਇਹੋ ਜਿਹੇ ਜਿਹੜੇ ਸਿਰਫਰੇ ਲੋਕ ਹੁੰਦੇ ਨੇ ਤੇ ਉਹਨਾਂ ਦਾ ਕੋਈ ਪਤਾ ਨਹੀਂ ਹੁੰਦਾ ਜੀ।
ਦਲਜੀਤ ਸਿੰਘ ਜੀ, ਯੂਕੇ ਵਿੱਚ ਜੋ ਤੁਸੀਂ ਆਹ ਦੱਸਦੇ ਪਏ ਹੋ ਘਟਨਾਵਾਂ, ਇਹ ਕ੍ਰਾਈਮ ਵਧਣ ਵਿੱਚ ਕਾਰਨ ਕੀ ਨੇ ਤੇ ਸਰਕਾਰਾਂ ਦੇ ਇਹਨਾਂ ਕ੍ਰਾਈਮ ਨੂੰ ਰੋਕਣ ਦੇ ਲਈ ਕੋਈ ਸਖਤ ਐਕਸ਼ਨ ਚੱਕੇ ਨੇ?
ਦੇਖੋ, ਕ੍ਰਾਈਮ ਵਧਣ ਦੇ ਕਾਰਨ ਤਾਂ ਇਹ ਮੈਂ ਤੁਹਾਨੂੰ ਕਹਿ ਸਕਦਾ ਵੀ ਪੰਜਾਬ 'ਚ ਆਪਾਂ ਦੇਖ ਲਈਏ, ਪੰਜਾਬ 'ਚ ਕਿਉਂ ਕ੍ਰਾਈਮ ਵਧਿਆ। ਆਪਾਂ ਇਹ ਦੇਖੀਏ ਵੀ ਜਦੋਂ ਅਸੀਂ ਪੰਜਾਬ ਸੀ ਤਾਂ ਉਸ ਵੇਲੇ ਲੜਾਈਆਂ ਹੁੰਦੀਆਂ ਸੀ ਸੋਟਿਆਂ ਦੇ ਨਾਲ, ਡਾਂਗਾਂ ਵੱਧ ਤੋਂ ਵੱਧ ਲੈ ਲਈਆਂ, ਸੋਟੀਆਂ, ਬੇਸਬਾਲ ਲੈ ਲਏ। ਅੱਜ ਉਹ ਪਿਸਤੌਲਾਂ ਤੱਕ ਕੰਮ ਪਹੁੰਚ ਗਿਆ ਤੇ ਮਿੰਟ ਲਾਉਂਦੇ ਨੇ, ਦੋ ਗੋਲੀਆਂ ਮਾਰ ਕੇ ਮੋਟਰਸਾਈਕਲ ਦੇ ਉੱਤੇ ਆਉਂਦੇ ਆ, ਦੋ ਗੋਲੀਆਂ ਮਾਰੀਆਂ ਤੇ ਨਿਕਲ ਗਏ। ਇਹੀ ਚੀਜ਼ ਜਿਹੜੀ ਹੈ ਨਾ, ਇਹ ਇਹ ਚੀਜ਼ ਜਿਹੜੀ ਉਹ ਸਾਰੇ ਮੁਲਕਾਂ ਦੇ ਵਿੱਚ ਜਿਹੜੀ ਯੂਥ ਹੈ, ਯੰਗ ਜਨਰੇਸ਼ਨ ਹੈ, ਉਹਨਾਂ ਦੇ ਵਿੱਚ ਇਹ ਫੈਲ ਚੁੱਕੀ ਹੈ। ਮਤਲਬ ਕਿ ਐਡੇ ਮਜ਼ਬੂਤ ਨਹੀਂ ਹੈਗੇ ਅੰਦਰ।
ਸਮਝੇ ਤੁਸੀਂ ਮੇਰੀ ਗੱਲ? ਮੈਂਟਲੀ ਇੰਨੇ ਸਟਰੋਂਗ ਨਹੀਂ ਹੈਗੇ, ਇੰਨੇ ਸਮਝਦਾਰ ਨਹੀਂ ਹੈਗੇ ਅੱਜ ਕੱਲ੍ਹ ਦੀ ਯੂਥ ਜਿਹੜੀ ਹੈਗੀ ਆ। ਸੋ ਉਹਨਾਂ ਨੂੰ ਲੱਗਦਾ ਵੀ ਇਹ ਬਹੁਤ ਸੌਖਾ ਕੰਮ ਹੈ, ਇੱਕ ਜਿਹੜੀ ਹੇਟ ਹੈਗੀ ਕਿਸੇ ਦੇ ਖਿਲਾਫ, ਕਿਸੇ ਦੇ ਉੱਤੇ ਗੁੱਸਾ ਆਇਆ ਤੇ ਅਸੀਂ ਇਸ ਤਰ੍ਹਾਂ ਹੀ ਕੱਢ ਸਕਦੇ ਹਾਂ, ਉਹਦੀ ਜਾਨ ਲੈ ਕੇ ਹੀ ਕੱਢ ਸਕਦੇ ਹਾਂ। ਸੋ ਇਹ ਕਿਤੇ ਨਾ ਕਿਤੇ ਸਾਡੀਆਂ ਨੀਹਾਂ ਕਮਜ਼ੋਰ ਹੋ ਗਈਆਂ, ਅਸੀਂ ਆਪਣੇ ਬੱਚਿਆਂ ਨੂੰ ਜਿਹੜਾ ਪਾਲਣ ਪੋਸ਼ਣ ਵਧੀਆ ਨਹੀਂ ਕਰ ਸਕੇ। ਉਤੋਂ ਮਾਹੌਲ ਜਿਹੜਾ ਹੈਗਾ ਉਹ ਕਿਸ ਤਰੀਕੇ ਦਾ ਹੋ ਗਿਆ, ਕੁਛ ਮਿਊਜ਼ਿਕ ਨੇ ਉਸ ਤਰ੍ਹਾਂ ਦਾ ਮਾਹੌਲ ਕਰ ਦਿੱਤਾ, ਕੁਛ ਰੈਪ ਜਿਹੜੀ ਆ ਰਹੀ ਹੈ, ਇੱਕ ਇੱਕ ਸਿੰਗਿੰਗ ਹੁੰਦੀ ਹੈ, ਇੱਕ ਰੈਪ ਹੁੰਦੀ, ਜਿਹੜੀ ਰੈਪ ਆ ਰਹੀ ਉਹਦੇ ਵਿੱਚ ਮਤਲਬ ਬਹੁਤ ਪ੍ਰਵੋਕ ਕੀਤਾ ਜਾਂਦਾ ਹੈ ਨਾ, ਉਹਦੇ ਵਿੱਚ ਵਰਡਸ ਪ੍ਰਵੋਕ ਕਰਨ ਵਾਲੀ ਆਲਮੋਸਟ ਹੁੰਦੇ ਨੇ, ਭਾਵੇਂ ਇੰਗਲਿਸ਼ ਰੈਪ ਸੁਣ ਲਓ, ਭਾਵੇਂ ਕੋਈ ਹੋਰ ਸੁਣ ਲਓ। ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਛੋਟੇ ਬੱਚਿਆਂ ਨੂੰ, ਜਿਹੜੇ ਟੀਨੇਜਰ ਨੇ, ਉਹਨਾਂ ਨੂੰ ਪ੍ਰਭਾਵਿਤ ਕਰਦੀਆਂ, ਪ੍ਰਵੋਕ ਕਰਦੀਆਂ। ਕੁਛ ਨਸ਼ੇ ਵੀ ਫਿਰ ਉਸ ਤਰ੍ਹਾਂ ਦੇ ਆ ਚੁੱਕੇ ਆ ਜਿਹੜੇ ਜਿਹੜੇ ਤੁਹਾਨੂੰ ਦਲੇਰ ਕਰ ਦਿੰਦੇ ਨੇ, ਮਿੰਟਾਂ ਸਕਿੰਟਾਂ ਦੇ ਵਿੱਚ ਉਹ ਤੁਹਾਨੂੰ ਦਲੇਰੀ ਦਿੰਦੇ ਆ ਤੇ ਫਿਰ ਤੁਹਾਨੂੰ ਪਤਾ ਨਹੀਂ ਲੱਗਦਾ ਵੀ ਮੈਂ ਕਰ ਕੀ ਰਿਹਾ। ਸੋ ਮਾਹੌਲ ਚੇਂਜ ਹੋਇਆ, ਇਹਦੇ ਨਾਲ ਇਹ ਸਾਰਾ ਕ੍ਰਾਈਮ ਹੈਗਾ ਪੂਰੀ ਦੁਨੀਆ ਦੇ ਵਿੱਚ ਹੀ ਵਧਿਆ। ਆਪਾਂ ਇਹ ਨਹੀਂ ਕਵਾਂਗੇ ਇਕੱਲੇ ਇੰਗਲੈਂਡ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਵਧਿਆ। ਦੂਸਰੀ ਗੱਲ ਜਿਹੜੀ ਹੈ ਪੁਲਿਸ ਦੀ, ਸੋ ਪੁਲਿਸ ਜਿਹੜੀ ਹੈਗੀ ਹੈ ਆਪਣਾ ਕੰਮ ਬਖੂਬੀ ਕਰ ਰਹੀ ਹੈ, ਪਰ ਇੰਗਲੈਂਡ ਦੇ ਵਿੱਚ ਇਹ ਮੰਨਿਆ ਜਾਂਦਾ ਵੀ ਪੁਲਿਸ ਦੀ ਗਿਣਤੀ ਘੱਟ ਹੈ। ਇੱਥੇ ਹੁਣ ਉਹ ਤਰੀਕੇ ਦੀ ਪੁਲਿਸ ਦੀ ਨਿਗਰਾਨੀ ਨਹੀਂ ਹੈਗੀ। ਲੋਕ ਅਫੈਂਸ ਕਰਦੇ ਨੇ, ਗੱਡੀਆਂ ਚਲਾਉਂਦੇ ਨੇ ਤੇਜ਼ ਤੇਜ਼ ਗੱਡੀਆਂ ਚਲਾਉਂਦੇ ਨੇ, ਜਾਂ ਫਿਰ ਕਹੀਏ ਵੀ ਹੋਰ ਬ- ਬੜੇ ਰੂਲ ਜਿਹੜੇ ਨੇ ਬ੍ਰੇਕ ਕਰਦੇ ਆ, ਫਿਰ ਨਸ਼ੇ ਨੂੰ ਲੈ ਕੇ, ਸਟੈਬਿੰਗ ਨੂੰ ਲੈ ਕੇ। ਸੋ ਸਾਰਾ ਕੁਝ ਸਾਂਭਣਾ ਕਿਤੇ ਨਾ ਕਿਤੇ ਇਸ ਵੇਲੇ ਔਖਾ ਹੋਇਆ ਹੋਇਆ। ਉਹ ਵੀ ਮੈਂ ਤੁਹਾਨੂੰ ਫਿਰ ਉੱਥੇ ਲੈ ਕੇ ਆਉਣਾ ਕਿ ਜਦੋਂ ਜਨਤਾ ਵੱਧ ਜਾਵੇ, ਜਦੋਂ ਇੱਕ ਤੁਹਾਡਾ ਇੱਕ ਆ ਜਾ ਕੇ ਟਾਪੂ ਹੀ ਹੈ ਨਾ ਇੰਗਲੈਂਡ, ਇੱਕ ਪਾਣੀ ਦੇ ਵਿੱਚ ਵਸਿਆ ਹੋਇਆ, ਇਹਦੇ ਆਲੇ ਦੁਆਲੇ ਕੋਈ ਮੁਲਕ ਨਹੀਂ ਲੱਗਦਾ। ਜੇ ਤੁਸੀਂ ਬਾਹਰ ਜਾਣਾ ਇੱਥੋਂ ਤਾਂ ਤੁਹਾਨੂੰ ਤੈਰ ਕੇ ਜਾਣਾ ਪਊਗਾ ਜਾਂ ਹਵਾਈ ਸਫ਼ਰ ਰਾਹੀਂ ਜਾਣਾ ਪਊਗਾ। ਸੋ ਇੱਕ ਟਾਪੂ ਦੇ ਉੱਤੇ ਜਦੋਂ ਓਵਰ ਕਰਾਊਡਡ ਜਦੋਂ ਉਹ ਟਾਪੂ ਹੋ ਜਾਵੇ, ਭਾਂਤ ਭਾਂਤ ਦੇ ਲੋਕ ਦੁਨੀਆ ਭਰ ਦੇ ਵਿੱਚੋਂ ਆ ਜਾਣ, ਵੱਖ-ਵੱਖ ਮੈਂਟੈਲਿਟੀਆਂ ਆ ਜਾਣ, ਸੋ ਫਿਰ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਉਹਦੇ ਵਿੱਚ ਵਾਧਾ ਹੁੰਦਾ ਹੀ ਹੁੰਦਾ। ਤੁਹਾਨੂੰ ਯਾਦ ਹੋਣਾ ਆਪਾਂ ਇੱਕ ਵਾਰੀ ਗੱਲ ਕੀਤੀ ਸੀ, ਪੋਲੈਂਡ ਦੇ ਫੋਰਨ ਮਿਨਿਸਟਰ ਨੇ ਇਹ ਗੱਲ ਕਹੀ ਸੀ, ਜਦੋਂ ਇੰਗਲੈਂਡ ਦੀ ਇੱਕ ਟੀਵੀ ਚੈਨਲ ਦੇ ਉੱਤੇ ਐਂਕਰ ਬੀਬੀ ਨੇ ਪੋਲੈਂਡ ਦੇ ਫੋਰਨ ਮਿਨਿਸਟਰ ਨੂੰ ਇਹ ਗੱਲ ਕਹੀ ਵੀ ਜਿਹੜੇ ਹੁਣ ਰਿਫਿਊਜੀ ਨੇ ਗਾਜ਼ਾ ਦੇ, ਉਹ ਤੁਸੀਂ ਵੀ ਲਓ, ਤੁਸੀਂ ਕਿਉਂ ਨਹੀਂ ਲੈਂਦੇ, ਅਸੀਂ ਤਾਂ ਇੰਨੇ ਲੈ ਰਹੇ ਹਾਂ, ਇੰਗਲੈਂਡ ਵਾਲੀ ਬੀਬੀ ਕਹਿੰਦੀ ਹੈ। ਤਾਂ ਪੋਲੈਂਡ ਵਾਲਾ ਕਹਿੰਦਾ ਵੀ ਅਸੀਂ ਇੱਕ ਵੀ ਰਿਫਿਊਜੀ ਨਹੀਂ ਲੈਣਾ, ਬੇਸ਼ੱਕ ਸਾਡੇ ਨਾਲ ਤੁਸੀਂ ਜਿਸ ਤਰ੍ਹਾਂ ਦਾ ਵੀ ਰਿਲੇਸ਼ਨ ਰੱਖਣਾ ਰੱਖੋ, ਜੇ ਤੁਹਾਨੂੰ ਚੰਗਾ ਲੱਗਦਾ ਠੀਕ ਹੈ, ਅਦਰਵਾਈਜ਼ ਤੁਹਾਡੀ ਸਾਡੀ ਸਤਿ ਸ੍ਰੀ ਅਕਾਲ ਹੈ, ਅਸੀਂ ਇੱਕ ਵੀ ਰਿਫਿਊਜੀ ਨਹੀਂ ਲੈਣਾ। ਉਹ ਕਹਿੰਦਾ ਸਾਡੇ ਤੁਸੀਂ ਆ ਕੇ ਦੇਖੋ ਪੋਲੈਂਡ ਦੇ ਵਿੱਚ, ਕਹਿੰਦਾ ਜ਼ੀਰੋ ਕ੍ਰਾਈਮ ਹੈ, ਜ਼ੀਰੋ ਕ੍ਰਾਈਮ ਹੈ। ਮਤਲਬ ਮੈਂ ਇਹ ਨਹੀਂ ਕਹਿੰਦਾ, ਮੈਂ ਤਾਂ ਖੁਦ ਇਮੀਗ੍ਰੈਂਟ ਹਾਂ, ਮੈਂ ਗੱਲ ਕਰ ਰਿਹਾ ਨਾ ਇਸ ਵੇਲੇ, ਮੈਂ ਖੁਦ ਇਮੀਗ੍ਰੈਂਟ ਹਾਂ, ਪਰ ਵੱਖ-ਵੱਖ ਮੈਂਟੈਲਿਟੀਆਂ, ਉਹਨਾਂ ਦਾ ਬੈਕਗਰਾਉਂਡ ਕਿਹੋ ਜਿਹਾ ਲੋਕਾਂ ਦਾ, ਜਿਨ੍ਹਾਂ ਨੂੰ ਬਿਨਾਂ ਜਾਂਚ ਪੜਤਾਲ ਤੋਂ ਤੁਸੀਂ ਰਿਫਿਊਜੀ ਹੋਣ ਦੇ ਨਾਤੇ ਲੈ ਰਹੇ ਹੋ ਤੇ ਉਹਦਾ ਕੋਈ ਉਸ ਵੇਲੇ ਸਰਟੀਫਿਕੇਸ਼ਨ, ਉਹਦਾ ਬੈਕਗਰਾਉਂਡ ਚੈੱਕ ਨਹੀਂ ਕੀਤਾ ਜਾਂਦਾ, ਜਿਹਨੂੰ ਤੁਸੀਂ ਪੇਪਰ ਦੇ ਕੇ ਆਪਣੇ ਮੁਲਕ 'ਚ ਵਾੜ ਰਹੇ ਹੋ। ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਕ੍ਰਾਈਮ ਜਿਹੜੀਆਂ ਉਹ ਲੈ ਕੇ ਆਉਂਦੀਆਂ। ਅਸੀਂ ਇਹ ਨਹੀਂ ਕਹਿੰਦੇ ਵੀ ਇੱਥੋਂ ਦੇ ਲੋਕ ਜਿਹੜੇ ਬ੍ਰਿਟਿਸ਼ ਲੋਕ ਨੇ ਬਹੁਤ ਆਪਾਂ ਕਹੀਏ ਵੀ ਦੁੱਧ ਧੋਤੇ ਨੇ, ਉਹ ਕ੍ਰਾਈਮ ਨਹੀਂ ਕਰਦੇ, ਕ੍ਰਾਈਮ ਕਰਦੇ ਆ।
ਪਰ ਇੰਗਲੈਂਡ ਦੇ ਵਿੱਚ ਦੇਖਿਆ ਗਿਆ ਵੀ ਜਿਹੜੇ ਬਾਹਰੋਂ ਲੋਕ ਆਏ, ਜਿਹੜੇ ਬਾਹਰੋਂ ਆ ਕੇ ਲੋਕ ਵਸੇ, ਜੰਗਾਂ ਦੇ ਵਿੱਚੋਂ ਨਿਕਲ ਕੇ ਆਏ ਜਾਂ ਹੋਰ ਮੁਲਕਾਂ ਦੇ ਵਿੱਚੋਂ, ਸੋ ਉਹ ਉਹਨਾਂ ਦੇ ਜਿਹੜਾ ਕ੍ਰਾਈਮ ਰੇਟ ਹੈਗਾ ਨਾ ਉਹ ਜ਼ਿਆਦਾ ਹੈ, ਜਿਸ ਨੂੰ ਲੈ ਕੇ ਫਿਰ ਹਾਲਾਤ ਜਿਹੜੇ ਨੇ ਉਹ ਡਿਸਟਰਬ ਹੁੰਦੇ ਹੀ ਹੁੰਦੇ ਆ। ਇਹ ਇਹੀ ਕਾਰਨ ਨੇ ਕਿ ਹੁਣ ਇੱਥੋਂ ਪੁਲਿਸ ਦੇ ਹੱਥੋਂ ਵੀ ਜਿਹੜਾ ਕੰਮ ਨਿਕਲਿਆ ਹੋਇਆ ਕਿ ਭਾਈ ਨਹੀਂ ਸਾਂਭਿਆ ਜਾਂਦਾ, ਜਿੱਦਾਂ ਫਿਲਹਾਲ ਚੱਲਦਾ ਚੱਲਣ ਦਿਓ, ਅੱਗੋਂ ਪੁਲਿਸ ਜ਼ਿਆਦਾ ਬਣੇਗੀ, ਭਰਤੀ ਹੋਏਗੀ, ਸਖਤਾਈ ਕਿਸ ਤਰੀਕੇ ਨਾਲ ਗਵਰਨਮੈਂਟ ਕਰਦੀ ਹੈ, ਕਿਸ ਤਰ੍ਹਾਂ ਦੇ ਆਦੇਸ਼ ਆਉਂਦੇ ਨੇ, ਉਹਦੇ ਬਿਹਾਫ ਤੇ ਫਿਰ ਉਹ ਕੰਮ ਕਰਨਗੇ, ਨਹੀਂ ਤੇ ਫਿਰ ਆਹ ਸਾਰਾ ਕੁਝ ਜਿਹੜਾ ਹੈਗਾ ਉਹ ਇਸ ਤਰ੍ਹਾਂ ਹੀ ਹੋਈ ਜਾਏਗਾ।
ਜੀ, ਜਿਸ ਤੁਸੀਂ ਸਾਰੀ ਘਟਨਾ ਦੀ ਜਾਣਕਾਰੀ ਦਿੱਤੀ, ਉਮੀਦ ਕਰਦੇ ਹਾਂ ਕਿ ਪੰਜਾਬ ਯੂਕੇ ਦੇ ਵਿੱਚ ਵੀ ਜੋ ਪੰਜਾਬੀ ਨੇ ਉਹ ਸੇਫ ਰਹਿਣ ਅਤੇ ਅਜਿਹੀ ਘਟਨਾਵਾਂ ਤੋਂ ਬਚਾਅ ਰਹੇ, ਸਰਕਾਰ ਵੀ ਸਖਤ ਐਕਸ਼ਨ ਮੌਕੇ ਚੱਕਦੀ ਰਹੇ। ਤੁਹਾਡਾ ਧੰਨਵਾਦ ਸਾਨੂੰ ਜੁੜਨ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।